ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ।
ਸਾਡੇ ਵੀ ਕੋਈ ਬਾਬਾ ਜੀ ਤੁਹਾਡਾ ਅਸੀਂ ਕੰਟਰੋਲ 'ਚ ਆ।
ਬਿਲਕੁਲ ਨਹੀਂ, ਐਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਕੋਈ ਚਲੋ ਬਾਬਾ ਜੀ ਠੀਕ।
ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾਹ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛਣੀ ਕੋਈ। ਬਾਬਾ ਜੀ ਉਹ ਸਿਰਫ ਸਾਨੂੰ ਸਾਨੂੰ ਸੱਦ ਰਹੇ ਆ ਵੀ ਆਹ ਲੜਾਈ ਹੋਈ ਆ।
ਨਾਲ ਕਾਫੀ ਤੁਹਾਡੀ ਅੰਦਰ
ਅਸੀਂ ਤਾਂ ਕਹਿੰਦੇ ਲੜਾਈ ਹੋਈ ਆ, ਪਰ ਜਿਹੜੀ ਤੁਸੀਂ ਕੋਈ ਅਫਸਰ ਕਿਸੇ ਨੂੰ ਡਿਊਟੀ ਤੇ ਲਾਇਆ ਉਹਦੀ ਨਿਮਰਤਾ ਦੇਖੋ। ਜਿਹੜਾ ਬੰਦਾ ਸਾਹਮਣੇ ਫੋਨ ਤੇ ਗੱਲ ਕਰ ਰਿਹਾ ਆ ਜਾਂ ਸਾਡੇ ਕਕਾਰਾਂ ਦੀ ਗੱਲ ਕਰ ਰਿਹਾ, ਉਹਨੂੰ ਦੇਖਦੇ ਆ ਨਾ ਲੜਾਈ ਦੀ ਗੱਲ ਹੋ ਗਈ, ਅਸੀਂ ਤਾਂ ਕਿਹਾ ਕਰ ਦਿਓ।
ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ ਸੌ ਵਾਰੀ ਸੁਣਦਾ ਤੁਹਾਨੂੰ।
ਨਿਮਰਤਾ ਨਾਲ ਫੋਨ ਕੀਤੀ ਬਾਬਾ ਜੀ, ਹੁਣ ਤੁਸੀਂ ਸਾਨੂੰ ਨਿਮਰਤਾ ਦਿਖਾਈ ਆ।
ਨਹੀਂ ਤੁਸੀਂ ਗੱਲ ਕੀਤੀ, ਮੈਂ ਕਿਹਾ ਤੁਸੀਂ ਸੌ ਵਾਰੀ ਮੇਰੇ ਹੱਥ ਜੋੜੇ, ਪਰ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਉਦਾਂ ਨਹੀਂ ਚੱਲਣਾ
ਬਾਬਾ ਜੀ ਬਹੁਤ ਨਿਮਰਤਾ ਦਿਖਾਤੀ। ਬਾਬਾ ਜੀ ਆ ਜਾਓ। ਨਹੀਂ ਅਸੀਂ ਕੋਈ ਕੱਲ ਨੂੰ ਆ ਕੇ ਬੰਦਾ ਸਾਡਾ ਆ ਕੇ ਗਵਾਹੀ ਵੀ ਦੇ ਲੂਗਾ ਵੀ ਇਹਨੇ ਕਿਹਾ ਵੀ ਹਾਂ ਅਸੀਂ ਕਸ਼ਹਿਰੇ ਲਾਵਾਂਗੇ ਤੁਹਾਡੇ। ਠੀਕ ਆ ਬਾਬਾ। ਤੁਹਾਨੂੰ ਗੁੱਸਾ, ਇਹਨਾਂ ਨੂੰ ਚੌਕਾ ਪਿੰਡ ਦਾ ਗੁੱਸਾ ਆ, ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ।
ਨਾ।
ਬਾਬਾ ਜੀ ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ। ਉਹਨੇ ਸਾਡੇ ਵੀਰ ਦਾ ਦਸਤਾਰ ਲਾਈ ਆ ਤੇ ਉਹਦੇ ਸੱਟ ਲੱਗ ਗਈ ਆ। ਕੋਈ ਆਪਾਂ ਤਿੱਖੀ ਚੀਜ਼ ਜਾਂ ਕਿਰਪਾਨਾਂ ਨਹੀਂ ਮਾਰੀਆਂ ਉਹਦੇ। ਅਚਨਚੇਤ ਕਿਤੇ ਭੀੜ ਦੇ ਵਿੱਚ ਕੀ ਪਤਾ ਕਿਹਦੇ ਕੋਲ ਸੱਟ ਵੱਜੀ ਆ।
ਹਾਂ
ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੰਦ ਪਾਇਆ ਬਾਣਿਆਂ।
ਤੇ ਨੋ ਨੋ
ਸਾਨੂੰ ਵਾਰ-ਵਾਰ ਇੱਕੋ ਗੱਲ ਕੀਤੀ ਜਾ ਰਹੀ ਆ ਵੀ ਆ ਦੇਖੋ ਬੰਦੇ ਦੇ ਸੱਟ ਲੱਗੀ, ਬੰਦੇ ਨੇ ਚੱਕਿਆ, ਤੁਹਾਡੇ ਬੰਦੇ ਨੇ ਚੱਕਿਆ, ਉਹ ਬੰਦੇ ਨੇ ਸਾਡੇ ਬੰਦੇ ਦੀ ਪੱਗ ਲਾਈ। ਅਸੀਂ ਕੋਈ ਬੇਅਦਬੀ ਵਾਲੇ ਪਰਚੇ ਥੋੜੀ ਕਰਾਣੇ, ਸਾਡੀ ਪੱਗ ਲਾਤੀ। ਬੰਦਾ ਇੱਥੇ ਛੇ ਮਹੀਨੇ ਥਾਣਿਆਂ 'ਚ ਰੁਲਦਾ ਰਵੇ ਜਿਹੜਾ ਮਰਜ਼ੀ, ਅਸੀਂ ਕਾਹਤੋਂ ਚੱਕਣੇ ਬਾਬਾ ਜੀ?
ਬੰਦਾ ਮਰਦਾ ਉਹਨੂੰ ਚੱਕੋ ਨਾ ਗਾ।
ਜਿਸ ਬੰਦੇ ਨੇ ਸਾਡੀ ਦਸਤਾਰ ਨੂੰ ਹੱਥ ਲਾਤਾ ਉਹਦਾ ਬਾਬਾ ਜੀ ਜੋ ਮੌਕੇ ਤੇ ਹੋਇਆ ਸਿੰਘ ਨੇ ਕਰ ਦਿੱਤਾ। ਸਾਡਾ ਤਾਂ ਸਿੰਘ
ਤੁਸੀਂ ਨੁਕਸਾਨ ਕਰਾ ਰਹੇ ਆਪਣੇ ਬੰਦਿਆਂ ਦਾ। ਇਹ ਪਰਚਾ ਛੋਟਾ ਵੀ ਹੁੰਦਾ ਤੇ ਪਰਚਾ ਬਹੁਤ ਵੱਡਾ ਵੀ ਇਹ 'ਚ ਹੁੰਦਾ।
ਕੋਈ ਬਾਬਾ ਜੀ ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਤਿੰਨ ਸੌ ਦੋ ਲਾ ਦਿਓ।
ਹਾਂ
ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਸ਼ਹਿਰਾ ਲਵਾ ਕੇ ਅਸੀਂ ਤੇਰਾ ਚੈੱਕ ਕਰਨਾ।
ਕੋਈ ਨਹੀਂ, ਤੁਸੀਂ ਤੁਸੀਂ ਸਾਡੇ ਬੰਦੇ ਨੂੰ ਕਹਿ ਦੋ ਤੇਰੀ ਪੱਗ ਲਾਹ ਦੇਣੀ ਹੈ।
ਅੱਛਾ ਬਾਬਾ ਜੀ ਤੁਹਾਡਾ ਬੰਦਾ ਆ ਕੇ ਸਾਨੂੰ ਕਹਿ ਦੇਵੇ ਪੱਗ ਲੈਣੀ ਆ।
ਨਹੀਂ ਨਹੀਂ ਨਹੀਂ, ਮੇਰੇ ਬੰਦੇ ਨੂੰ ਕਹੋ ਕਿੱਥੇ ਗੁਰਨਾਮ ਸਿੰਘ, ਅਸੀਂ ਇਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ, ਸਾਡੀ ਪੱਗ ਪੱਗ ਨਹੀਂ।
ਬਾਬਾ ਜੀ ਸਾਡੇ ਨਹੀਂ ਬਾਬਾ ਜੀ ਸਾਡੀ ਪੱਗ ਤੁਸੀਂ ਆਂਦੇ ਸਰ ਲਾ ਦਿਓ, ਕੋਈ ਗੱਲ ਨਹੀਂ ਬਾਬਾ, ਸਾਡੀ ਵੀ ਪੱਗ ਪੱਗ ਆ।
ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਗਾਲ ਕੱਢ ਦੇ।
ਨਹੀਂ ਨਹੀਂ ਨਹੀਂ, ਤੁਹਾਡੀ ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਬਾਬਾ ਜੀ ਤੁਸੀਂ ਮੇਰੀ ਨਹੀਂ ਨਾ ਲੈਣੀ ਬਾਬਾ ਜੀ।
ਮੇਰੇ ਪ੍ਰਸ਼ਾਸਨ ਦੀ ਪੱਗ ਮੇਰੀ ਪੱਗ ਹੈ।
ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ, ਸਾਡੇ ਵੀ ਕੋਈ ਬਾਬਾ ਜੀ ਤੁਹਾਡਾ ਅਸੀਂ ਕੰਟਰੋਲ 'ਚ ਆ।
ਹਾਂ, ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ। ਬਿਲਕੁਲ ਨਹੀਂ, ਐਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਕੋਈ ਚਲੋ ਬਾਬਾ ਜੀ ਠੀਕ ਆ, ਅਸੀਂ ਤੁਹਾਡੇ ਕੋਲ ਧਮਕੀ ਨਹੀਂ ਦੇਣ ਆਏ।
ਹਾਂ, ਐਦਾਂ ਧਮਕੀ ਨਹੀਂ ਦੇ ਸਕਦੇ ਤੁਸੀਂ, ਡਰਾ ਨਹੀਂ ਸਕਦੇ ਮੈਨੂੰ।
ਆਜੋ ਬਾਬਾ ਜੀ, ਚਲੋ ਛੱਡੋ ਆਪਾਂ ਬਾਬਾ ਜੀ ਐਸਐਚਓ ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ, ਆਓ ਚਲੀਏ ਯਾਰ ਆਜੋ।
ਹਾਂ, ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ ਸੌ ਵਾਰੀ ਸੁਣਦਾ ਤੁਹਾਨੂੰ।
ਬਾਬਾ ਜੀ ਨਿਮਰਤਾ ਨਾਲ ਫੋਨ ਕੀਤੀ ਬਾਬਾ ਜੀ, ਹੁਣ ਤੁਸੀਂ ਸਾਨੂੰ ਨਿਮਰਤਾ ਦਿਖਾਈ ਆ।
ਨਹੀਂ ਤੁਸੀਂ ਗੱਲ ਕੀਤੀ, ਮੈਂ ਕਿਹਾ ਤੁਸੀਂ ਸੌ ਵਾਰੀ ਮੇਰੇ ਹੱਥ ਜੋੜੇ, ਪਰ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਉਦਾਂ ਨਹੀਂ ਚੱਲਣਾ।
ਬਾਬਾ ਜੀ ਬਹੁਤ ਨਿਮਰਤਾ ਦਿਖਾਤੀ। ਬਾਬਾ ਜੀ ਆਜੋ। ਨਹੀਂ ਅਸੀਂ ਕੋਈ ਧਮਕੀ ਨਹੀਂ ਦਿੱਤੀ, ਤੁਸੀਂ ਆ ਕੇ ਬੜੀ ਨਿਮਰਤਾ ਨਾਲ ਗੱਲ ਕੀਤੀ।
ਹਾਂ, ਮੈਂ ਗਲਤ ਨਹੀਂ ਬੋਲਿਆ, ਇੱਕ ਸ਼ਬਦ ਵੀ ਨਹੀਂ ਗਲਤ ਬੋਲਿਆ ਮੈਂ।
ਮੈਂ ਕਿਹਾ ਲਾਈਵ ਹੋ ਰਿਹਾ, ਤੁਸੀਂ ਸਾਨੂੰ ਨਿਮਰਤਾ।
ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ, ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਵਾਂ।
ਬਾਬਾ ਜੀ ਕੋਈ ਗੱਲ ਨਹੀਂ,
ਅਸੀਂ ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ।
ਹਾਂਜੀ ਮੈਂ ਥੱਲੇ ਕਰਦਾ।
ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਆ। ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ, ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛਣੀ।
ਬੰਦੇ ਦੀ ਹਾਲਤ ਦੇਖੋ, ਚੌਦਾਂ ਟਾਂਕੇ ਲੱਗੇ, ਬੰਦਾ ਮਰਨ ਕਿਨਾਰੇ ਬੈਠਾ ਹੈ।
ਬਾਬਾ ਜੀ, ਉਹਦਾ ਪਰਚਾ ਪਾ ਦਿਓ, ਉਹਦਾ ਪਰਚਾ ਪਾ ਦਿਓ, ਪਰ ਸਾਡੇ ਕਸ਼ਹਿਰੇ ਕਾਹਤੋਂ ਲਵਾਓ ਤੁਸੀਂ?
ਮੈਂ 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 ਮੇਰੀ ਸੁਣੋ ਗੱਲ, ਤੁਸੀਂ ਗੱਲ ਨੂੰ ਉਲਟਾ ਨਾ ਕਹੋ।
ਹਾਂਜੀ।
ਕਿਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋਲ, ਕਸ਼ਹਿਰਾ ਲਵਾਇਆ ਤੁਹਾਡਾ?
ਅੱਛਾ ਬਾਬਾ ਜੀ, ਤੁਸੀਂ ਆਪਣੇ ਬੰਦੇ ਦੇ ਫੋਨ ਤੋਂ ਗੱਲ ਕਰੀ, ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ, ਮਾਰ ਦਿਓ ਸਾਡੇ ਬੰਦੇ ਨੂੰ, ਮਾਰ ਦਿਓ।
ਹੈਂ ਕਿ ਦਿਖਾਓ ਦਿਖਾਓ। ਹਾਂ, ਮੈਂ ਲੀਗਲ ਪ੍ਰੋਸੀਡਿੰਗ ਨਾਲ ਚੱਲਦਾ ਹੁੰਨਾ ਐਦਾਂ ਨਾ,
ਬਾਬਾ ਜੀ, ਬਾਬਾ ਜੀ, ਤੁਸੀਂ ਫੋਨ ਤੇ ਗੱਲ
ਕੋਈ ਗੱਲ ਨਹੀਂ
ਬਿਲਕੁਲ ਨਹੀਂ,
ਕੀਤੀ।
ਪਾਸ਼ੋ,
ਬਾਬਾ ਜੀ, ਇਹ ਕੋਈ
ਬਿਲਕੁਲ ਨਹੀਂ।
ਕੋਈ ਗੱਲ
ਲੀਗਲ ਨਹੀਂ,
ਇਹ ਤੁਸੀਂ ਮੇਰੇ ਤੇ ਆਣ ਕੇ ਇਦਾਂ ਪ੍ਰੈਸ਼ਰ ਨਹੀਂ
ਨਹੀਂ,
ਅਸੀਂ ਬਾਬਾ ਜੀ ਕੋਈ ਪ੍ਰੈਸ਼ਰ
ਬਣਾ ਸਕਦੇ, ਪਲੀਜ਼।
ਪ੍ਰੈਸ਼ਰ ਕੋਈ ਨਹੀਂ
ਨਹੀਂ
ਹਾਂ
ਬਣਾਉਂਦੇ ਤੁਸੀਂ।
ਬਾਬਾ ਜੀ, ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਨਹੀਂ।
ਹਾਂ, ਤੁਸੀਂ ਪਤਾ ਤੁਸੀਂ ਇਕੱਠੇ ਹੋ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਨੋ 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 ਨੋ।
ਨਹੀਂ ਬਾਬਾ ਜੀ, ਤੁਹਾਨੂੰ ਗੁੱਸਾ ਚੌਂਕਾਂ ਦਾ ਆ, ਤੁਹਾਨੂੰ ਗੁੱਸਾ ਇਹਨਾਂ ਨੂੰ ਚੌਕਾਂ ਪਿੰਡ ਦਾ ਗੁੱਸਾ ਆ, ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ, ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ ਉੱਪਰ ਗੱਲ ਨਾ ਕਰੋ।
ਮੈਂ ਕੋਈ ਚੌਕਾ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ ਉਹ।
ਬਾਬਾ ਜੀ, ਬਾਬਾ ਜੀ ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡੇ ਬਾਣੇ ਦੇਖ ਕੇ ਆ ਰਿਹਾ।
ਹਾਂ ਹਾਂ, ਨੋ, ਤੁਹਾਡੇ ਬਾਣੇ ਦੇਖ ਕੇ ਨਹੀਂ, ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ।
ਬਾਬਾ ਜੀ ਨਹੀਂ, ਬਾਬਾ ਜੀ,
ਮਹਾਰਾਜ ਪਾਏ ਹੁੰਦੇ
ਮੇਰੇ ਘਰ ਦੇ ਵਿੱਚ ਮਹਾਰਾਜ ਦਾ
ਬਾਬਾ ਜੀ
ਵੀਰੇ,
ਪ੍ਰਕਾਸ਼ ਹੈ,
ਨਹੀਂ, ਜੇ
ਵੀਰ ਪਾਏ ਹੁੰਦੇ ਨੇ। ਆਹ ਗੱਲ
ਮੇਰੇ ਮਹਾਰਾਜ
ਬਾਬਾ ਜੀ ਪਾਏ
ਨਹੀਂ ਕਰਨੀ, ਆਹ
ਮੇਰੇ ਘਰ ਦੇ ਵਿੱਚ ਮਹਾਰਾਜ ਦਾ
ਹੁੰਦੇ ਤੁਸੀਂ
ਗੱਲ ਨਹੀਂ ਕਰਨੀ ਮੇਰਾ ਵੀਰ,
ਪ੍ਰਕਾਸ਼ ਹੈ, ਮੈਂ ਲਾਈਵ ਦਿਖਾ ਸਕਦਾ, ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਨਹੀਂ। ਬਾਬਾ ਜੀ, ਇਹ ਕੋਈ ਗੱਲ
ਇਹ
ਇਹ ਕੋਈ ਗੱਲ ਥੋੜੀ ਹੈ
ਤੁਸੀਂ
ਗੱਲ ਗਲਤ ਹੈ ਵੀਰ।
ਕਿ ਤੁਸੀਂ ਪੰਦਰਾਂ ਬੰਦੇ ਆਣ ਕੇ ਤੇ ਮੈਨੂੰ
ਬਾਬਾ ਜੀ
ਨਹੀਂ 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 ਨਹੀਂ,
ਕਹੋਗੇ ਕਿ ਤੇਰੀ ਪੱਗ ਲਾ ਦੇਣੀ, ਮੈਂ ਪੱਗ ਕਿੱਦਾਂ ਲਾ ਸਕਦੇ ਤੁਸੀਂ?
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਬਾਬਾ ਜੀ ਕਿਉਂ ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੰਦ ਪਾਇਆ ਬਾਣਿਆਂ 'ਚ।
ਹਾਂ, ਦੇ ਨੋ ਨੋ, ਐਦਾਂ ਨਹੀਂ ਹੋਇਆ, ਐਦਾਂ ਨਹੀਂ ਹੋਇਆ।
ਬਾਬਾ ਜੀ, ਅਸੀਂ ਵੀ ਨਹੀਂ ਤੁਹਾਡੀ ਮੰਨਣੀ। ਕਿਉਂ ਨਹੀਂ ਏਦਾਂ ਹੋਇਆ?
ਨਾ ਮੰਨੋ ਤੁਸੀਂ, ਮੈਂ ਮਨਾਉਣ ਹੀ ਲੱਗਾ ਤੁਹਾਨੂੰ, ਮੈਂ ਮਨਾਉਣ ਹੀ ਲੱਗਾ ਤੁਹਾਨੂੰ।
ਕੋਈ ਗੱਲ ਨਹੀਂ ਬਾਬਾ ਜੀ, ਅਸੀਂ ਵੀ ਗਏ। ਚਲੋ ਬਾਬਾ ਜੀ, ਨਾ ਮਨਾਓ, ਆ ਜਾਓ ਚਲੀਏ, ਅਸੀਂ ਵੀ ਨਹੀਂ ਮਨਾਣਾ।
ਓਕੇ।
ਬਸ ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਕਿ ਨਿਹੰਗ ਜਥੇਬੰਦੀਆਂ ਜਿਹੜੀ ਅੰਦਰ ਗਏ ਸੀ, ਫਿਲਹਾਲ ਤੇ ਬਾਹਰ ਹੈ, ਸੋ ਗੱਲਬਾਤ ਕਰਦੇ ਉਹਨਾਂ ਨਾਲ।
ਬਾਬਾ ਜੀ, ਸਾਨੂੰ ਅਫਸਰਾਂ ਨੇ ਸੱਦਿਆ ਸੀ ਅੰਦਰ, ਸਚਾਈ ਅਸੀਂ ਵੀ ਉਹਨਾਂ ਨੂੰ ਸਚਾਈ ਦੱਸੀ। ਉਹਨਾਂ ਦੇ ਅਫਸਰ ਆਏ ਸੀ ਬਾਹਰ। ਲੜਾਈ ਦੀ ਗੱਲ ਨਹੀਂ, ਜਿਹੜੇ ਉਹਨੇ ਸਾਡੇ ਕਕਾਰਾਂ ਤੇ ਗੱਲ ਕੀਤੀ ਜਾਂ ਸਾਡੀਆਂ ਦਸਤਾਰਾਂ ਤੇ ਗੱਲ ਕੀਤੀ, ਗੱਲ ਉਹਦੀ ਆ।
ਉਹਦੀ ਹੈ
ਸਾਨੂੰ ਬਾਰ-ਬਾਰ ਇੱਕੋ ਗੱਲ ਕੀਤੀ ਜਾ ਰਹੀ ਆ ਵੀ ਆ ਦੇਖੋ ਬੰਦੇ ਦੇ ਸੱਟ ਲੱਗੀ, ਬੰਦੇ ਨੇ ਚੱਕਿਆ, ਤੁਹਾਡੇ ਬੰਦੇ ਨੇ ਚੱਕਿਆ, ਉਹ ਬੰਦੇ ਨੇ ਸਾਡੇ ਬੰਦੇ ਦੀ ਪੱਗ ਲਾਈ। ਅਸੀਂ ਕੋਈ ਬੇਅਦਬੀ ਵਾਲੇ ਪਰਚੇ ਥੋੜੀ ਕਰਾਣੇ, ਸਾਡੀ ਪੱਗ ਲਾਤੀ, ਬੰਦਾ ਇੱਥੇ ਛੇ ਮਹੀਨੇ ਥਾਣਿਆਂ 'ਚ ਰੁਲਦਾ ਰਵੇ ਜਿਹੜਾ ਮਰਜ਼ੀ, ਅਸੀਂ ਕਾਹਤੋਂ ਚੱਕਣੇ ਬਾਬਾ ਜੀ?
ਕਹਿੰਦਾ ਭਾਵ ਕਿ ਗਾਂ ਬੰਦਾ ਮਰਦਾ ਉਹਨੂੰ ਚੱਕੋ ਨਾ ਗਾਂ।
ਜਿਸ ਬੰਦੇ ਨੇ ਸਾਡੀ ਦਸਤਾਰ ਨੂੰ ਹੱਥ ਲਾਤਾ, ਉਹਦਾ ਬਾਬਾ ਜੀ ਜੋ ਮੌਕੇ ਤੇ ਹੋਇਆ ਸਿੰਘ ਨੇ ਕਰ ਦਿੱਤਾ। ਸਾਡਾ ਤਾਂ ਸਿੰਘ ਵਿੱਚ ਉਹਨਾਂ ਦੇ ਗਿਆ ਸੀ। ਪਹਿਲਾਂ ਚਪੇੜ ਉਸ ਬੰਦੇ ਨੇ ਸਿੰਘ ਤੇ ਮਾਰੀ ਤੇ ਉਹਦਾ ਪਰਨਾ ਲੈ ਗਿਆ, ਸਾਡੇ ਸਿੰਘ ਵੀ ਮੌਕੇ ਤੇ ਪਹੁੰਚ ਗਏ। ਇਦਾਂ ਦਾ ਇਹ ਸੱਚਾਈ ਜੇ ਹੁਣ ਇਹ ਆਏ ਆ ਨਾ, ਤੇ ਫਿਰ ਹੁਣ ਸੱਚ ਕੱਢ ਕੇ ਜਾਣ, ਨਹੀਂ ਤਾਂ ਸਾਡੇ ਵੱਲੋਂ ਬਾਬਾ ਜੀ ਅਜੇ ਕੋਈ ਗੱਲਬਾਤ ਨਹੀਂ। ਨਹੀਂ ਅਸੀਂ ਆਪਣੇ ਜਥੇਬੰਦੀਆਂ ਨੂੰ ਕਹਿ ਰਹੇ ਆ ਤੁਸੀਂ ਪਹੁੰਚੋ, ਸਾਡੇ ਵੀਰ ਆ ਰਹੇ ਆ ਸਾਰੇ, ਫਿਰ ਆਪਾਂ ਗੱਲ ਕਰਾਂਗੇ ਕਿਸੇ ਅਫਸਰ ਦੇ ਨਾਲ।
ਨਹੀਂ, ਹੁਣ ਸਰ ਮੁੱਖ ਅਫਸਰ ਅੰਦਰ ਆਏ ਸੀ, ਹੁਣ ਉਹਨਾਂ ਦੇ ਨਾਲ ਕਾਫੀ ਤੁਹਾਡੀ ਅੰਦਰ ਗੱਲਬਾਤ ਹੋਈ ਹੈ ਕਿ
ਕੋਈ ਬਾਬਾ ਜੀ ਉਹ ਸਿਰਫ ਸਾਨੂੰ ਸਾਨੂੰ ਸੱਦ ਰਹੇ ਆ ਵੀ ਆਹ ਲੜਾਈ ਹੋਈ ਆ, ਅਸੀਂ ਤਾਂ ਕਹਿੰਦੇ ਲੜਾਈ ਹੋਈ ਆ, ਪਰ ਜਿਹੜੀ ਆ ਤੁਸੀਂ ਕੋਈ ਅਫਸਰ ਕਿਸੇ ਨੂੰ ਡਿਊਟੀ ਤੇ ਲਾਇਆ, ਉਹਦੀ ਨਿਮਰਤਾ ਦੇਖੋ।
ਅੱਛਾ।
ਜਿਹੜਾ ਬੰਦਾ ਸਾਹਮਣੇ ਫੋਨ ਤੇ ਗੱਲ ਕਰ ਰਿਹਾ ਆ ਜਾਂ ਸਾਡੇ ਕਕਾਰਾਂ ਦੀ ਗੱਲ ਕਰ ਰਿਹਾ, ਹੁਣ ਦੇਖਦੇ ਆ ਨਾ ਲੜਾਈ ਦੀ ਗੱਲ ਹੋ ਗਈ, ਅਸੀਂ ਤਾਂ ਕਿਹਾ ਕਰ ਦਿਓ, ਪਰ ਜਿਹੜਾ ਇਹਨਾਂ ਨੇ ਸਾਡੇ ਕਕਾਰਾਂ ਤੇ ਗੱਲ ਕੀਤੀ, ਉਹ ਦੇਖਦੇ ਹੁਣ ਅਫਸਰ ਕੀ ਕਰਦੇ ਆ।
ਬਾਬਾ ਜੀ, ਤੁਹਾਡੇ ਵੱਲੋਂ ਕਿਹਾ ਗਿਆ ਵੈਸੇ ਹੁਣ ਜਿਹੜੇ ਸੀਨੀਅਰ ਅਧਿਕਾਰੀਆਂ ਨੂੰ ਕਿਹਾ ਗਿਆ ਕਿ ਇਦਾਂ ਦਾ ਜਿਹੜੇ
ਵਾਹਿਗੁਰੂ ਜੀ ਕਾ ਖਾਲਸਾ, ਹਾਂਜੀ, ਅਸੀਂ ਤਾਂ ਆਪਣੇ ਵੱਲੋਂ ਸਾਰੀ ਗੱਲ ਦੱਸੀ।
ਤੇ ਉਹਨਾਂ ਵੱਲੋਂ ਕੀ ਕਹਿਣਾ ਫਿਰ?
ਅਜੇ ਉਹ ਗੱਲਬਾਤ ਕਰ ਰਹੇ, ਅਸੀਂ ਬਾਹਰ ਆ ਗਏ ਜੀ।
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ। ਜਿਸ ਮਸਲੇ ਦੇ ਵਿੱਚ ਅਸੀਂ ਅੱਠ ਨੰਬਰ ਇਕੱਠੇ ਹੋਏ ਸੀ, ਸਾਨੂੰ ਅੰਦਰ ਅਫਸਰਾਂ ਨੇ ਬੁਲਾਇਆ, ਗੱਲਬਾਤ ਹੋਈ, ਪਰ ਸਾਡੇ ਮਨ ਨੂੰ ਕੋਈ ਸੰਤੁਸ਼ਟੀ ਨਹੀਂ ਹੋਈ, ਕਿਉਂਕਿ ਸਾਡੇ ਵਿੱਚ ਸਾਡੇ ਮੂਹਰੇ ਅਫਸਰ ਨੇ ਕੋਈ ਗੱਲ ਹੀ ਨਹੀਂ ਕੀਤੀ ਜਿਹੜੀ ਸਾਡੇ ਮਨ ਨੂੰ ਠੰਡ ਪਾਵੇ।
Six two six six two eight four six double five double one six. ਹਾਂਜੀ।
ਸੱਟ ਕਿਸੇ ਇੱਕ ਬੰਦੇ ਨੇ ਮਾਰੀ ਹੋ ਸਕਦੀ ਆ, ਬੰਦੇ ਸਾਡੇ ਆਪ ਇੱਥੇ ਪਹੁੰਚੇ ਆ ਦੱਸਣ ਵਾਸਤੇ ਵੀ ਆਹ ਗੱਲ ਹੋਈ ਆ।
ਨਹੀਂ ਨਹੀਂ, ਇੱਕ ਮਿੰਟ ਰੁਕਿਓ ਭਾਈ।
ਅਸੀਂ ਦਸਤਾਰ ਦਾ ਪਰਚਾ ਥੋੜ੍ਹੀ ਉਹਦੇ ਕੋਲ ਕਰਵਾਉਣਾ ਵੀ ਸਾਡੀ ਬੇਅਦਬੀ ਕਰਤੀ ਆ।
ਅੱਗੇ ਰੱਖਿਓ।
ਉਹ ਸਾਡੇ ਨਾਲ ਲੜਿਆ, ਫਿਰ ਸਾਡੀ ਵੀ ਦਸਤਾਰ ਦਾ ਪਰਚਾ ਹੋਵੇ। ਉਹਨੇ ਸਾਡੇ ਵੀਰ ਦਾ ਦਸਤਾਰ ਲਾਈ ਆ ਤੇ ਉਹਦੇ ਸੱਟ ਲੱਗ ਗਈ ਆ। ਕੋਈ ਆਪਾਂ ਤਿੱਖੀ ਚੀਜ਼ ਜਾਂ ਕਿਰਪਾਨਾਂ ਨਹੀਂ ਮਾਰੀਆਂ ਉਹਦੇ, ਅਚਨਚੇਤ ਕਿਤੇ ਭੀੜ ਦੇ ਵਿੱਚ ਕੀ ਪਤਾ ਕਿਹਦੇ ਕੋਲ ਸੱਟ ਵੱਜੀ ਆ। ਪਰ ਜਿਹੜੇ ਐਸ ਐਚ ਓ ਸਾਹਿਬ ਦੇ ਬੋਲ ਸੀਗੇ, ਸਾਨੂੰ ਇੱਦਾਂ ਕਰਨਾ ਸੀ, ਇੱਦਾਂ ਕਰਨਾ, ਜਾਂ ਹੁਣ ਲਾਈਵ ਇਹਨਾਂ ਨੇ ਸਾਡੇ ਨਾਲ ਬਹਿਸ ਕੀਤੀ ਵੀ ਗੱਲ ਤਾਂ ਮੈਂ ਪਹਿਲਾਂ ਛੋਟੀ ਰੱਖਣੀ ਸੀ, ਹੁਣ ਆਪਾਂ ਵੱਡੀ ਕਰਾਂਗੇ ਤੇ ਹੁਣ ਵੱਡਾ ਪਰਚਾ ਪਾਵਾਂਗੇ, ਇਹਦਾ ਮਤਲਬ ਤਾਂ ਇਹੀ ਆ। ਤੇ ਇਸ ਕਰਕੇ ਅਸੀਂ ਹੁਣ ਸਵੇਰੇ ਪੀਏਪੀ ਚੌਂਕ ਸਾਰੀਆਂ ਜਥੇਬੰਦੀਆਂ ਬਾਰਾਂ ਵਜੇ ਬੰਦ ਕਰਾਂਗੇ। ਮੇਰਾ ਨੰਬਰ ਆ ਸੱਤ ਸੌ ਨੱਬੇ ਸੱਤ ਸੌ ਨੌ ਜ਼ੀਰੋ ਚੌਂਤੀ ਤਿੰਨ ਸੌ ਪੰਜਾਹ, seven double zero nine zero three four three five zero. ਇਸ ਕਰਕੇ ਅਸੀਂ ਸਾਰੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਨਿਮਰਤਾ ਸਹਿਤ ਪੀਏਪੀ ਚੌਂਕ ਆ ਕੇ ਬੈਠਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਨਿਮਰਤਾ ਸਹਿਤ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਆ, ਲਾਈਵ ਦੇ ਵਿੱਚ ਇੱਕ ਐਸਐਚਓ ਉੱਠ ਕੇ ਕਹਿ ਰਿਹਾ ਵੀ ਮੇਰੀ ਪੱਗ ਨੂੰ ਤੁਹਾਡਾ ਸਿੰਘ ਕੁਛ ਕਵੇ ਤੇ ਮੈਂ ਮਰ ਗਿਆ, ਤੇ ਬਾਬਾ ਜੀ ਫਿਰ ਸਾਡੀਆਂ ਜਥੇਬੰਦੀਆਂ ਵੀ ਨਹੀਂ ਮਰੀਆਂ। ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ ਵੀ ਸਵੇਰੇ ਸਾਰੇ ਜਣੇ ਇਕੱਠੇ ਹੋਵੋ ਸੀਪੀ ਆਫਿਸ, ਅਸੀਂ ਐਸਐਚਓ ਨੂੰ ਪੁੱਛੀਏ ਵੀ ਤੁਹਾਡੀ ਪੱਗ ਪੱਗ ਆ ਤੇ ਸਾਡੇ ਕਸ਼ਹਿਰੇ ਜਾਂ ਸਾਡੇ ਕਕਾਰ ਇਹਨਾਂ ਦੇ ਜੋ ਮਰਜ਼ੀ ਇਹ ਕਰ ਲੈਣ। ਇਹਨੇ ਸਾਡੇ ਸਿੰਘਾਂ ਨੂੰ ਅੱਜ ਕੁੱਟ ਲੂਗਾ, ਕੱਲ ਨੂੰ ਆ ਕੇ ਬੰਦਾ ਸਾਡਾ ਆ ਕੇ ਗਵਾਹੀ ਵੀ ਦੇ ਲੂਗਾ ਵੀ ਇਹਨੇ ਕਿਹਾ ਵੀ ਹਾਂ ਅਸੀਂ ਕਸ਼ਹਿਰੇ ਲਾਵਾਂਗੇ ਤੁਹਾਡੇ। ਠੀਕ ਆ ਬਾਬਾ ਜੀ, ਮੈਂ ਆਪਣੀਆਂ ਸਾਰੀਆਂ ਜਥੇਬੰਦੀਆਂ ਨੂੰ ਕਹਿੰਦਾ, ਸਾਡਾ ਸਿੰਘ ਵੀ ਅੰਦਰ ਆ, ਆਪ ਆਏ ਆ ਥਾਣੇ, ਇਹਨਾਂ ਨੇ ਕੁਛ ਨਹੀਂ, ਸਾਡੇ ਬੰਦੇ ਆਪ ਆਏ ਸੀ ਥਾਣੇ, ਇਹਨਾਂ ਨੇ ਬਿਠਾਏ। ਠੀਕ ਆ ਜੀ, ਮੈਂ ਆਪਣੀਆਂ ਜਥੇਬੰਦੀਆਂ ਨੂੰ ਕਹਿੰਦਾ ਵੀ ਹੁਣ ਵੇਲਾ ਆ ਬਾਬਾ ਜੀ, ਜੇ ਉਹਨਾਂ ਦੀ ਪੱਗ ਪੱਗ ਆ ਤੇ ਅਸੀਂ ਵੀ ਆਪਣੀਆਂ ਦਸਤਾਰਾਂ ਨੂੰ ਦਸਤਾਰਾਂ ਦੱਸੀਏ। ਸਾਰੀਆਂ ਜਥੇਬੰਦੀਆਂ ਪਹੁੰਚੋ, ਅਸੀਂ ਅੱਠ ਨੰਬਰ ਬੈਠੇ ਆ। ਵਾਹਿਗੁਰੂ ਜੀ ਕਾ
ਬਾਬਾ ਜੀ, ਥੋੜਾ ਜਿਹਾ
ਬਾਬਾ ਜੀ,
ਖਾਲਸਾ, ਵਾਹਿਗੁਰੂ ਜੀ ਕੀ
ਸਵਾਲ ਹੈ ਕਿ ਥੋੜਾ ਜਿਹਾ
ਐਕਸ਼ਨ ਸਾਹਿਬ ਥੋੜਾ ਲੇਟ ਆਏ ਸੀਗੇ ਤੇ ਸਾਰਾ ਵਿਵਾਦ ਦਾ ਦੱਸ ਦਿਓ, ਕਾਰਨ ਕੀ ਸੀ, ਗੱਲਬਾਤ ਕੀ ਹੋਈ ਸਾਰੀ?
ਵਿਵਾਦ ਕਾਹਦਾ ਹੈਗਾ ਸੀ, ਥੋੜਾ ਦੱਸ ਦਿਓ ਕਿ ਤੁਸੀਂ ਇੱਥੇ
ਬਾਬਾ ਜੀ, ਇੱਕ ਚੌਂਕ 'ਚ ਲੜਾਈ ਹੋਈ, ਉਹਦੇ ਭਾਵੇਂ ਵੀਹ ਟਾਂਕੇ ਲੱਗੇ, ਇਹਨਾਂ ਦਾ ਮੁਲਾਜ਼ਮ।